ਹੁਣ ਨਵਾਂ ਜਮਾਈ ਆ ਗਿਆ, ਹੁਣ ਤੂੰ ਬਾਹਲੇ ਨਖਰੇ ਜੇ ਨਾ ਕਰਿਆ ਕਰ।
ਚੱਲ ਤੂੰ ਮੇਰੀ ਧੀ ਐ, ਜੇ ਤੇਰੇ ਥਾਂ ਤੇ ਕੋਈ ਹੋਰ ਹੁੰਦਾ ਨਾ, ਫੇਰ ਨਹੀਂ ਮੈਂ ਅੱਸੀ ਕਲ ਮੰਨਦਾ ਸੀ।
ਲੈ ਤੁਸੀਂ ਤਾਂ ਐ ਤਿਆਰ ਹੋਣ ਲੱਗ ਰਹੇ ਹੋਗੇ ਜਿਵੇਂ ਸੌਰੀ ਨਾ ਪਹਿਲੀ ਵਾਰ ਜਾਣਾ ਹੁੰਦਾਗਾ। ਪਹਿਲਾਂ ਕਦੇ ਗਏ ਨਹੀਂ?
ਉਹ ਤੈਨੂੰ ਕੀ ਦੁੱਖ ਹੋ ਗਿਆ? ਸਹੁਰੀ ਜਾਣਾਗਾ, ਕੋਈ ਨਿੱਕੀ ਮੋਟੀ ਗੱਲ ਹੈਗੀ? ਟੌਰ ਕੱਢਣੀ ਤਾਂ ਬਣਦੀ ਐ ਫਿਰ।
ਤਾਂ ਹੀ ਤਾਂ ਮੈਂ ਕਹਿਨੀ ਆ ਵੀ ਕਿਹੜਾ ਪਹਿਲੀ ਵਾਰ ਜਾਣਾਗਾ ਸਹੁਰੇ, ਆ ਜਮਾਈਆਂ ਵਾਲੀ ਆਕੜ ਛੱਡ ਦਿਓ ਹੁਣ।
ਕਿਉਂ ਛੱਡ ਦਿਆਂ? ਜਵਾਈ ਤਾਂ ਜਵਾਈ ਰਹੂਗਾ।
ਕੁੜੀ ਦੇ ਵਿਆਹ ਦੀ ਸਲਾਹ ਕਰਨ ਚੱਲੇ ਆ, ਉਹਨਾਂ ਨਾਲ ਨਾ ਬਹਿ ਕੇ ਸਲਾਹ ਕਰ ਲਿਓ, ਕਿਤੇ ਐਵੇਂ ਆਪਦੀ ਨਾ ਚਲਾਈ ਜਾਇਓ ਉੱਥੇ।
ਹਾਂ ਹਾਂ, ਕਹਿ ਦੂੰਗਾ ਮੈਂ ਵੀ ਐਵੇਂ ਨਾ ਕੰਜੂਸੀ ਜੀ ਕਰੀ ਜਾਇਓ।
ਨਾ ਕੀ ਮੈਨੂੰ ਕੰਜੂਸੀ ਕੰਜੂਸੀ ਸੁਣਾਈ ਜਾਂਦੇ ਹੋ? ਕੀ ਕੰਜੂਸੀ ਕੀਤੀ ਹੈਗੀ ਉਹਨਾਂ ਨੇ? ਨਾਲੇ ਜਦੋਂ ਬਾਵਾ ਟਾਈਮ ਹੋ ਜਾਏ ਨਾ, ਕਈ ਸਾਲ ਹੋ ਜਾਣ ਵਿਆਹ ਨੂੰ, ਤਾਂ ਜਮਾਈ ਨੂੰ ਨਾ ਪੁੱਤਾਂ ਵਾਂਗੂ ਵਰਤਣਾ ਚਾਹੀਦਾ। ਨਾ ਹੁਣ ਉਹਨਾਂ ਦਾ ਆਪਦਾ ਜਮਾਈ ਆਉਣ ਵਾਲਾ ਹੈ, ਹੁਣ ਉਹ ਸੋਨੂੰ ਪੂਜੀ ਜਾਣ।
ਫੇਰ ਕੀ ਹੋ ਗਿਆ ਜੀ ਉਹਨਾਂ ਦਾ ਜਮਾਈ ਆਉਣ ਵਾਲਾ ਹੈ? ਵੱਡਾ ਤਾਂ ਮੈਂ ਹੀ ਐ, ਵੱਡਾ ਪ੍ਰਾਹੁਣਾ ਤਾਂ ਵੱਡਾ ਪ੍ਰਾਹੁਣਾ ਹੀ ਰਹੂਗਾ।
ਬੂ ਮੈਂ ਮਰ ਜਾ, ਲੈ ਇਹਨੇ ਤਾਂ ਸਹੁੰ ਖਾਦੀ ਹੋਈ ਐ, ਇਹ ਨਹੀਂ ਕਦੇ ਸਮਝਦਾ।
ਹੁਣ ਤੂੰ ਮੈਨੂੰ ਐਂ ਦੱਸ, ਤੂੰ ਜਾਣਾ ਕਿ ਨਹੀਂ? ਜੇ ਤੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਨਾ, ਮੈਂ ਨਹੀਂ ਜਾਂਦਾ ਫਿਰ। ਨਹੀਂ ਫਿਰ ਤੂੰ ਐਂ ਕਰ, ਆ 9:30 ਵਾਲੀ ਬੱਸ ਆਉਣ ਵਾਲੀ ਐ, ਉੱਤੇ ਚੜ ਜਾ।
ਨਹੀਂ ਨਹੀਂ, ਤੁਸੀਂ ਮੇਰੇ ਨਾਲ ਚੱਲੋ। ਨਾਲੇ ਤੁਹਾਨੂੰ ਪਤਾ ਹੈਗਾ ਜੋ ਤੁਸੀਂ ਮੇਰੇ ਨਾਲ ਜਾਂਦੇ ਹੋ ਕਿੰਨੀਆਂ ਤਿਆਰੀਆਂ ਕਰਦੇ ਨੇਗੇ।
ਉਹ ਚੰਗਾ ਫਿਰ, ਮੈਂ ਤਾਂ ਤਿਆਰ ਹੀ ਹੋਈ ਜਾਂਦਾ ਸੀ, ਤੂੰ ਹੀ ਆ ਕੇ ਕਲੇਸ਼ ਪਾਉਣ ਲੱਗ ਗਈ।
ਮੈਂ ਕਾਹਦਾ ਕਲੇਸ਼ ਪਾਉਣੀ ਆ? ਮੈਂ ਤਾਂ ਤੁਹਾਨੂੰ ਐਂ ਕਿਹਾ ਸੀ ਵੀ ਛੇਤੀ ਤਿਆਰ ਹੋ ਜਾਓ।
ਚੱਲ ਯਾਰ ਚੰਗਾ, ਹੁਣ ਫਿਰ ਲੇਟ ਹੋਈ ਜਾਂਦੇ ਆ। ਮੇਰੇ ਬੂਟ ਕਿੱਥੇ ਨੇ?
ਬਾਹਰ ਪਏ ਆ ਤੁਹਾਡੇ ਬੂਟ।
ਚੱਲ ਆ ਜਾ ਛੇਤੀ ਫਿਰ, ਮੈਂ ਬੂਟ ਪਾ ਲਾਂ।
ਮੈਂ ਕੱਪੜੇ ਚੱਕ ਲਿਆ ਆਪਦੇ, ਝੋਲਾ ਜਿਹਾ ਪਿਆ ਹੈਗਾ ਕੱਪੜਿਆਂ ਵਾਲਾ ਮੇਰਾ।
ਸੰਭਰ ਲਿਆ ਪੁੱਤ?
ਥੋੜਾ ਜਿਹਾ ਰਹਿ ਗਿਆ ਮੰਮੀ ਕੰਮ। ਭੂਆ ਹੋਰਾਂ ਦਾ ਆਉਣ ਦਾ ਟਾਈਮ ਹੋ ਗਿਆ, ਨਾਲ ਤੁਸੀਂ ਖਾਣ ਪੀਣ ਨੂੰ ਮੰਗਵਾ ਲਿਆ ਕੁਛ?
ਉਹ ਆਇਆ ਪੁੱਤ, ਮੈਂ ਗੁਰੀ ਨੂੰ ਕਹਿਤਾ ਸੀਗਾ, ਆਉਂਦਾ ਹੀ ਹੋਊਗਾ ਲਈ ਉਹ।
ਨਾਲੇ ਤੁਹਾਨੂੰ ਪਤਾ ਹੀ ਫੁੱਫੜ ਜੀ ਗੁੱਸੇ ਵਾਲੇ ਨੇ, ਫਿਰ ਉਹ ਗੁੱਸਾ ਕਰਨਗੇ।
ਹਾਂ ਪੁੱਤ, ਮੈਂ ਕਹਿਤਾ ਸੀ ਗੁਰੀ ਨੂੰ, ਉਹ ਸਾਰਾ ਸਮਾਨ ਲੈ ਕੇ ਆਉਂਦਾ ਹੀ ਹੋਊਗਾ। ਤੇਰੀ ਚਾਚੀ ਕਿੱਥੇ ਐ?
ਉਹ ਕੰਮ ਕਰ ਰਹੇ ਨੇ ਇਹ ਰਸੋਈ 'ਚ। ਨਾਲੇ ਮੈਨੂੰ ਵੀ ਐ ਹੋ ਗਿਆ ਵੀ ਫਟਾਫਟ ਕੰਮ ਕਰਦਾ ਵੀ ਭੂਆ ਹੋਰਾਂ ਤੋਂ ਆਉਣ ਤੋਂ ਪਹਿਲਾਂ ਭੂਆ ਹੋਰਾਂ ਨਾਲ ਬਹਿ ਕੇ ਆਰਾਮ ਨਾਲ ਗੱਲਾਂ ਕਰ ਲੂੰਗੀ।
ਚੱਲ ਪੁੱਤ, ਤੂੰ ਆ ਨਿਮੇੜ ਲੈ ਕੰਮ, ਝਾੜੂ ਮਾਰ ਦੇ ਸਾਰੇ, ਤੇ ਮੈਂ ਤੇਰੀ ਚਾਚੀ ਨਾਲ ਕੰਮ ਕਰਾਉਣੀ ਆ ਕੋਈ ਰਸੋਈ 'ਚ, ਚੰਗਾ?
ਠੀਕ ਹੈ ਮੰਮੀ।
ਮੇਰੇ ਨਾਲ ਕਲੇਸ਼ ਕਰੀ ਜਾਂਦੀ ਸੀ ਵੀ ਛੇਤੀ ਤਿਆਰ ਹੋ ਜਾ, ਆਈ ਨਹੀਂ ਹੈਗੀ। ਵੀਰਪਾਲਾ, ਓ ਵੀਰਪਾਲਾ!
ਕੀ ਆਈ? ਆਈ ਤੇ ਜਾਨੀ।
ਆ ਜਾ ਯਾਰ, ਮੇਰੇ ਨਾਲ ਕਲੇਸ਼ ਕਰੀ ਗਈ, ਹੁਣ ਅੰਦਰੋਂ ਹੀ ਨਿਕਲਦੀ। ਆ ਜਾ ਚੱਲੀਏ।
ਚਲੋ, ਤੁਸੀਂ ਅੱਚ ਵੀ ਵਾਲੀ ਕਰਦੇ ਹੋਗੇ।
ਰੌਲਾ ਤਾਂ ਤੂੰ ਪਾਈ ਜਾਂਦੀ ਸੀ, ਤੈਨੂੰ ਛੇਤੀ ਪੇਕੇ ਜਾਣ ਦਾ ਸੀ।
ਪੇਕਿਆਂ ਦਾ ਚਾਅ ਤਾਂ ਹੁੰਦਾ ਹੀ ਹੈ ਫਿਰ।
ਉਹ ਖੜੀ ਓਏ, ਕਿਉਂ, ਕਿਵੇਂ ਆ?
ਵਧੀਆ, ਤੂੰ ਦੱਸ।
ਠੀਕ ਆ, ਆਇਆ ਮਾੜਾ ਮਾਨਸਾ ਚੱਲ ਗਈ ਯਾਰ।
ਉਹ ਨਾ ਨਾ ਯਾਰ, ਅੱਜ ਭੂਆ ਹੋਰਾਂ ਨੇ ਆਉਣਾ ਘਰੇ, ਮੈਂ ਨਹੀਂ ਜਾ ਸਕਦਾ ਤੇਰੇ ਨਾਲ ਮਾਨਸਾ।
ਉਹ ਫਿਰ ਕੀ ਹੁੰਦਾ, ਭੂਆ ਨੂੰ ਆ ਕੇ ਮਿਲਣੀ, ਨਿਆਣਾ ਤੂੰ, ਐਡੀ ਗੱਲ ਹੈਗੀ, ਆ ਚੱਲੀ।
ਉਹ ਨਹੀਂ ਯਾਰ, ਨਾਲ ਫੁੱਫੜ ਜੀ ਨੇ ਵੀ ਆਉਣਾਗਾ, ਤੈਨੂੰ ਪਤਾ ਨਹੀਂ ਉਹ ਕਿਸੇ ਨੂੰ ਬਾਹਰੇ ਨਹੀਂ ਆਉਣ ਦਿੰਦਾ।
ਬਾਹਲਾ ਅੜਬਾ ਹਨਾ ਤੁਹਾਡਾ ਫੁੱਫੜ ਤਾਂ ਯਾਰ।
ਹੋਰ ਯਾਰ ਕੀ ਕਰੀਏ, ਹੈ ਤਾਂ ਘਰ ਦਾ ਪ੍ਰਾਹੁਣਾ ਹੀ ਆ ਨਾ।
ਉਹ ਧਿਆਨ ਰੱਖਿਓ ਕਿਤੇ ਵਿਆਹ 'ਚ ਨਾ ਰੁੱਸ ਜੇ।
ਕੋਈ ਗੱਲ ਨਹੀਂ ਯਾਰ, ਇਹ ਤਾਂ ਉਹਨੂੰ ਸੋਚਣਾ ਚਾਹੀਦਾ ਵੀ ਕੁੜੀ ਦਾ ਵਿਆਹ ਗਾ, ਵੀ ਦੱਸ ਮੈਂ ਰੁੱਸਦਾ ਚੰਗਾ ਲੱਗਦਾਗਾ?
ਹਜੇ ਤਾਂ ਇਹਨੇ ਨਹੀਂ ਤੁਹਾਡੀ ਜਾਨ ਛੱਡੀ, ਹੁਣ ਆਹ ਨਵਾਂ ਪ੍ਰਾਹੁਣਾ ਆ ਜਾਊਗਾ।
ਉਹ ਨਹੀਂ ਮੰਨੂ, ਉਹ ਤਾਂ ਬਾਹਲੇ ਨਿੱਘੇ ਸੁਭਾਅ ਦਾ ਹੈਗਾ, ਉਹ ਇਹੋ ਜਿਹਾ ਨਹੀਂ ਹੈਗਾ, ਇਹ ਤਾਂ ਬਾਹਲਾ ਅੜਬ ਹੈ।
ਸਹੀ ਹੈ ਯਾਰ, ਇਹ ਤਾਂ ਪੁਰਾਣੇ ਸਮਿਆਂ 'ਚ ਹੀ ਹੁੰਦਾ ਸੀਗਾ ਵੀ ਪ੍ਰਾਹੁਣੇ ਆਕੜ ਜੀ ਕਰਦੇ ਹੁੰਦੇ ਸੀ, ਹੁਣ ਨਹੀਂ ਕੋਈ ਕਰਦਾ, ਨਾਲੇ ਹੁਣ ਕੋਈ ਸਹਿੰਦਾ ਵੀ ਨਹੀਂ ਹੈਗਾ ਆਪਣੇ ਵਰਗਾ।
ਉਹ ਚੱਲ ਅਸੀਂ ਤਾਂ ਕਹਿਣਾ ਵੀ ਕੀ ਕਹਿਣਾ ਯਾਰ, ਪਰ ਉਹ ਤਾਂ ਚੰਗਾ ਵੀ ਹੈ, ਸਲਾਹ ਮਸ਼ਵਰਾ ਵਧੀਆ ਦਿੰਦਾ ਹੈਗਾ।
ਹਾਂ ਚੱਲ ਠੀਕ ਆ, ਐ ਵੀ ਚੱਲ ਚੰਗਾ ਯਾਰ, ਫਿਰ ਮੈਂ ਹੋਰ ਕਿਸੇ ਨੂੰ ਪੁੱਛਦਾ।
ਹਾਂ ਪੁੱਛ ਲੈ ਤੂੰ ਕਿਸੇ ਹੋਰ ਨੂੰ ਫਿਰ। ਹੋਰ ਘਰ ਪਰਿਵਾਰ ਠੀਕ ਹੈ?
ਹਾਂ ਹਾਂ ਵਧੀਆ ਜਮਾ, ਓਕੇ।
ਠੀਕ ਹੈ।
ਭੈਣੇ, ਸਾਰਾ ਕੰਮ ਤਾਂ ਹੋ ਗਿਆ, ਅੰਦਰੋਂ ਸਬਜ਼ੀ ਸੁਬਜੀ ਸਾਰਾ ਕੁਝ ਬਣ ਗਿਆ। ਹਜੇ ਗੁਰੀ ਆਇਆ ਨਹੀਂਗਾ, ਜੇ ਪ੍ਰਾਹੁਣਾ ਆ ਗਿਆ, ਉਹਨੂੰ ਠੰਡਾ ਨਾ ਦਿੱਤਾ, ਉਹ ਗੁੱਸੇ ਹੋ ਜਾਊਗਾ।
ਨਹੀਂ ਭੈਣੇ, ਆਉਂਦਾ ਹੀ ਹੋਊਗਾ, ਇੱਥੇ ਤਾਂ ਗਿਆ ਹੈਗਾ ਨੇੜੇ, ਉਹ ਕਿਹੜਾ ਬਾਹਲੀ ਦੂਰ ਗਿਆ ਕੋਈ।
ਘਰੇ ਨਾ ਤੂੰ ਅੱਗ ਮਚਾ ਰੱਖੀ ਸੀਗੀ ਵੀ ਛੇਤੀ ਚੱਲਦੇ ਆ, ਉਹਨਾਂ ਨੇ ਇੰਨੀ ਤਿਆਰੀ ਕਰ ਰੱਖੀ, ਮੈਨੂੰ ਹੀ ਲੱਗਦਾ ਵੀ ਇਹਨਾਂ ਨੇ ਕੋਈ ਤਿਆਰੀ ਕਰੀ ਹੋਊ, ਇਹ ਤਾਂ ਬੈਠੀਆਂ ਮੌਜ ਨਾਲ।
ਸਾਰਾ ਕੰਮ ਕਰਕੇ ਹੁਣੀ ਬੈਠੇ ਆਂ ਅਸੀਂ ਤਾਂ ਹਜੇ।
ਇਹਨਾਂ ਦੀ ਤਾਂ ਆਦਤ ਹੀ ਆ ਭਾਬੀ ਮਜ਼ਾਕ ਕਰਨ ਦੀ, ਗੁੱਸਾ ਨਾ ਕਰਿਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ?
ਹਾਂ ਠੀਕ ਠਾਕ।
ਬਾਈ।
ਇਹ ਮਜ਼ਾਕ ਵਾਲੀ ਗੱਲ ਹੈ? ਮੈਂ ਕੋਈ ਮਜ਼ਾਕ ਨਹੀਂ ਕੀਤਾ। ਨਾਲੇ ਗੁਰੀ ਕਿੱਥੇ ਹੈਗਾ? ਉਹਨੂੰ ਪਤਾ ਨਹੀਂ ਹੈਗਾ ਉਹਦੇ ਫੁੱਫੜ ਨੇ ਆਉਣਾ ਹੈਗਾ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ?
ਆ ਗਏ ਤੁਸੀਂ?
ਵਧੀਆ।
ਹਾਂਜੀ।
ਹਾਂ ਆ ਗਏ ਭਾਈ।
ਅਸੀਂ ਕਦੋਂ ਦੇ ਉਡੀਕੀ ਜਾਂਦੇ ਸੀਗੇ ਜੀ।
ਨਾ ਆ ਗਏ ਅਸੀਂ ਤਾਂ ਵਧੀਆ।
ਫੁੱਫੜ ਨੂੰ ਕਾਹਨੂੰ ਬੁਲਾਉਣੀ ਸਤਿ ਸ਼੍ਰੀ ਅਕਾਲ? ਫੁੱਫੜ ਨੂੰ ਕੌਣ ਪੁੱਛਦਾ ਹੈਗਾ?
ਸਤਿ ਸ਼੍ਰੀ ਅਕਾਲ ਫੁੱਫੜ ਜੀ, ਮੈਂ ਚਾਅ ਚਾਅ ਚ ਹੀ ਭੁੱਲ ਗਈ ਜੀ।
ਚੱਲ ਤੂੰ ਮੇਰੀ ਧੀ ਐ, ਜੇ ਤੇਰੇ ਥਾਂ ਤੇ ਕੋਈ ਹੋਰ ਹੁੰਦਾ ਨਾ, ਫੇਰ ਨਹੀਂ ਮੈਂ ਸਤਿ ਸ਼੍ਰੀ ਅਕਾਲ ਮੰਨਦਾ ਸੀ।
ਲੈ ਮੈਂ ਪਾਣੀ ਲਿਆਵਾਂ।
ਨਾ ਬਸ ਹੁਣ ਮੇਰੀ ਇੰਨੀ ਕੁ ਇੱਜ਼ਤ ਹੀ ਰਹਿ ਗਈ ਵੀ ਮੈਂ ਪਾਣੀ ਪੀਊਂਗਾ?
ਬਾਈ ਮੈਂ ਤਾਂ ਐਂ ਕਹਿੰਦੀ ਸੀ, ਮੈਂ ਹੁਣ ਤਾਂ ਤੈਨੂੰ ਪਾਣੀ ਪਿਆ ਦਿਆਂ, ਗੁਰੀ ਆਉਣ ਵਾਲਾ ਗਾ ਠੰਡਾ ਲੈ ਕੇ, ਫੇਰ ਤੈਨੂੰ ਠੰਡਾ ਪਿਆਵਾਂਗੇ।
ਪਹਿਲਾਂ ਪਾਣੀ ਪਿਆ ਦਿਓ, ਉਹਦੇ ਨਾਲ ਮੇਰਾ ਢਿੱਡ ਭਰ ਦਿਓ, ਬਾਅਦ ਚ ਕਿਹੜਾ ਮੈਂ ਠੰਡਾ ਪੀਊਂਗਾ। ਆ ਗੁਰੀ ਨਾਲ ਨਾ ਮੈਨੂੰ ਦੋ ਹੱਥ ਦੇਖਣੇ ਪੈਣਗੇ। ਉਹ ਗੁਰੀ ਨੂੰ ਮੈਂ ਪੁੱਛ ਦਾਂਗਾ ਵੀ ਤੇਰੇ ਤੋਂ ਨਹੀਂ ਸਰਦਾ, ਨਹੀਂ ਚਾਹ ਪਾਣੀ ਪਿਆ ਜਾਂਦਾ, ਮੈਂ ਨਾ ਆਇਆ ਕਰੂੰਗਾ।
ਓਹੋ ਫੁੱਫੜ ਜੀ, ਕਿਉਂ ਤੱਤੇ ਹੋ ਰਹੇ ਹੋ? ਆਹ ਲਓ ਮੈਂ ਠੰਡਾ ਲਿਆਂਦਾ ਤੁਹਾਡੇ ਖਾਤਰ, ਠੰਡਾ ਪੀਓ ਤੇ ਠੰਡੇ ਹੋ ਜਾਓ।
ਉਹ ਤੂੰ ਐਂ ਕਰਦਾ ਸ਼ੇਰਾ, ਬਾਅਦ ਚ ਆ ਜਾਂਦੇ ਤੁਸੀਂ ਵਗ ਜਾਂਦੇ।
ਉਹ ਨਾ ਨਾ ਫੁੱਫੜ ਜੀ, ਇਹ ਤਾਂ ਨਾ ਮੈਂ ਤਾਂ ਲੇਟ ਹੋ ਗਿਆ, ਉਹ ਰਾਹ 'ਚ ਮੈਨੂੰ ਮੇਰਾ ਦੋਸਤ ਮਿਲ ਗਿਆ, ਉਹਦੇ ਨਾਲ ਉੱਥੇ ਖੜ ਕੇ ਗੱਲਾਂ ਕਰਨ ਲੱਗ ਗਿਆ, ਤਾਂ ਥੋੜਾ ਜਿਹਾ ਟਾਈਮ ਲੱਗ ਗਿਆ।
ਮੈਂ ਵਗ ਜਾਂਦਾ ਫਿਰ, ਤੂੰ ਐਂ ਕਰ ਆਪਦੇ ਦੋਸਤ ਨਾਲ ਹੀ ਗੱਲਾਂ ਕਰ ਲੈ ਜਾ ਕੇ।
ਨਾ ਨਾ ਫੁੱਫੜ ਜੀ, ਤੁਸੀਂ ਕਿਉਂ ਵਗ ਜਾਂਦੇ ਹੋ? ਆ ਮੈਂ ਤੁਹਾਡੇ ਖਾਤਰ ਪਕੌੜੇ ਲਿਆਂਦੇ, ਨਾਲੇ ਠੰਡਾ, ਨਾਲੇ ਫੁੱਫੜ ਜੀ ਤੁਹਾਡੇ ਖਾਤਰ ਬਰਫੀ ਲਿਆਂਦੀ ਹੈਗੀ। ਜੇ ਤੁਸੀਂ ਵਗ ਗਏ ਫਿਰ ਇਹਨਾਂ ਨੂੰ ਖਾਊਗਾ ਕੌਣ?
ਬਾਈ ਇੰਨਾ ਕੁਛ ਬਣਾ ਰੱਖਿਆਗਾ, ਨਾਲ ਤਾਂ ਸੁੱਕੀ ਸਬਜ਼ੀ ਬਣਾਈ ਹੈਗੀ, ਨਾਲੇ ਤਰੀ ਵਾਲੀ ਸਬਜ਼ੀ ਬਣਾਈ ਆ, ਨਾਲੇ ਚੌਲ ਬਣਾਏ ਨੇ, ਨਾਲੇ ਮਿੱਠਾ ਬਣਾਇਆਗਾ।
ਤੁਸੀਂ ਵੀ ਖੇਚਲਾ ਬਾਹਲੀ ਕਰਦੇ ਹੋ ਭਾਬੀ, ਇੰਨੀ ਖੇਚਲਾ ਕਰਨ ਨੂੰ ਕੀ ਸੀਗਾ?
ਉਹ ਤੂੰ ਤਾਂ ਚੁੱਪੀ ਕਰ ਜਾ, ਤੂੰ ਤਾਂ ਨਹੀਂ ਕੁਛ ਬਣਾਉਣਾ, ਤੂੰ ਤਾਂ ਇਹਨਾਂ ਨੂੰ ਨਹੀਂ ਬਣਾਉਣ ਦੀ, ਇਹਨਾਂ ਨੂੰ ਵੀ ਰੋਕੀ ਜਾਨੀ ਹੈਗੀ।
ਲੈ ਆ ਜਾਓ ਭੂਆ ਜੀ, ਮੈਂ ਤੁਹਾਨੂੰ ਪੇਟੀ ਦਾ ਸਮਾਨ ਦਿਖਾ ਦਿੰਨੀ ਆ, ਗੁਰੀ ਵੀਰਾ ਬੈਠ ਜੂਗਾ ਫੁੱਫੜ ਜੀ ਹੋਰਾਂ ਕੋਲ।
ਆਪਦੀ ਕੁੜੀ ਵਾਸਤੇ ਹੀ ਬਣਾਇਆਗਾ, ਪਹਿਲਾਂ ਵਾਲੀ ਕੁੜੀ ਨੂੰ ਭੁੱਲ ਗਏ।
ਨਹੀਂ ਭਾਈ, ਕਿਉਂ ਭੁੱਲ ਗਏ? ਇਹਦਾ ਵੀ ਬਣਾਇਆ ਸਾਰਾ ਕੁਝ ਨਾਲ ਅਸੀਂ।
ਫੇਰ ਕੀ ਸੀ ਭਾਬੀ ਮੇਰੇ ਸਮਾਨ ਨੂੰ? ਕੁੜੀ ਦਾ ਤਾਂ ਵਿਆਹ ਸੀਗਾ, ਮੇਰਾ ਸਮਾਨ ਕਿਉਂ ਬਣਾਇਆ ਤੁਸੀਂ?
ਲੈ ਕੋਈ ਗੱਲ ਨਹੀਂ, ਪਹਿਲਾ ਹੱਕ ਤਾਂ ਤੇਰਾ ਹੀ ਹੈਗਾ, ਤੂੰ ਵੀ ਤਾਂ ਘਰ ਦੀ ਕੁੜੀ ਐ।
ਚਲੋ ਆਜੋ ਭੂਆ ਜੀ, ਆਪਾਂ ਅੰਦਰ ਚੱਲਦੇ ਹਾਂ।
ਲੈ ਭੈਣੇ ਆ ਜਾ, ਆਪਾਂ ਵੀ ਚਾਹ ਪਾਣੀ ਬਣਾ ਲਈਏ।
ਹਾਂ ਦੱਸ, ਕਿਵੇਂ ਸੱਦਿਆ ਸੀ, ਕੀ ਸਲਾਹ ਕਰਨੀ ਸੀ?
ਕੋਈ ਨਾ ਫੁੱਫੜ ਜੀ, ਕਰਦੇ ਆ ਫਿਰ ਗੱਲ, ਤੁਸੀਂ ਪਹਿਲਾਂ ਚਾਹ ਪਾਣੀ ਪੀਓ।
ਉਹ ਮੈਨੂੰ ਪਤੀ ਹੈ ਯਾਰ, ਚਾਹ ਪਾਣੀ ਤਾਂ ਬਹੁਤ ਪੈਦਾ, ਬਹੁਤ ਠੰਡੇ ਪੈ ਦੇ ਤੈਂ ਮੈਨੂੰ। ਮੈਨੂੰ ਹੋਰ ਬਥੇਰੇ ਕੰਮ ਹੈ, ਤੂੰ ਮੈਨੂੰ ਕੰਮ ਵਾਲੀ ਗੱਲ ਦੱਸ ਕੀ ਹੈ ਯਾਰ।
ਉਹ ਨਹੀਂ ਫੁੱਫੜ ਜੀ, ਪਹਿਲਾਂ ਤੁਸੀਂ ਚਾਹ ਪਾਣੀ ਪੀ ਲਓ, ਮੈਂ ਠੰਡੇ ਲੈ ਆਇਆ। ਨਾਲੇ ਫੁੱਫੜ ਜੀ, ਤੁਹਾਡੇ ਖਾਤਰ ਮੈਂ ਸਪੈਸ਼ਲ ਬਰਫੀ ਲਿਆਂਦੀ ਹੈ, ਸਪੈਸ਼ਲ ਹਲਵਾਈ ਕੋਲੇ ਖੜ ਕੇ ਬਣਾ ਕੇ ਲਿਆਇਆ ਵੀ ਸਾਡੇ ਫੁੱਫੜ ਜੀ ਨੇ ਆਉਣਾ।
ਉਹ ਚੱਲ ਦੇਖ ਲੈਣਾ ਤੇਰੀ ਤਾਜੀ ਦੇ ਸਪੈਸ਼ਲ ਬਰਫੀ ਕਿ ਗੱਲਾਂ ਨਾਲ ਸਾਰੀ ਐਵੇਂਗਾ ਲੈ ਕੇ ਵੀ ਆਵੇਂਗਾ ਚਾਹ ਦੀ ਘੁੱਟ।
ਬੈਠੋ ਫੁੱਫੜ ਜੀ, ਬਸ 2 ਮਿੰਟ ਬੈਠੋ, ਮੈਂ 2 ਮਿੰਟਾਂ 'ਚ ਹੀ ਆ ਗਿਆ।
ਰੋਬ ਤਾਂ ਹੈਗਾ ਯਾਰ, ਡਰਦੇ ਤਾਂ ਹੈਗੇ ਹੈਗੇ।
ਸੁਮਨ ਪੁੱਤ, ਆ ਸਮਾਨ ਲੈ ਜਾ ਸਾਰਾ। ਗੁਰੀ ਤੂੰ ਲੱਗ ਜਾ ਨਾਲ, ਜਾ ਸਮਾਨ ਧਰਾਇਆ ਭਾਈ।
ਚਲੋ ਹੁਣ ਚਾਹ ਪਾਣੀ ਦਾ ਪੀ ਲਿਆ ਭਾਈ ਸਾਰਿਆਂ ਨੇ, ਹੁਣ ਮੈਨੂੰ ਦੱਸੋ ਵੀ ਕੀ ਸਲਾਹ ਕਰਨੀ ਹੈ, ਮੈਥੋਂ ਰੋਜ਼-ਰੋਜ਼ ਨਹੀਂ ਆਇਆ ਜਾਂਦਾ।
ਇਹ ਕੀ ਗੱਲ ਹੋਈ ਭਾਈ, ਕੁੜੀ ਦਾ ਵਿਆਹ ਹੈਗਾ ਹੈ, ਫੱਫੜ ਹੈ ਫੇਰ ਵੀ ਤੂੰ ਆਉਣਾ ਜਾਣਾ ਤਾਂ ਤੇਰਾ ਬਣਿਆ ਹੀ ਰਹੂਗਾ।
ਫਿਰ ਵੀ ਦੱਸੋ ਭਾਈ, ਬਾਰ-ਬਾਰ ਆਉਣਾ ਤਾਂ ਬਾਹਲਾ ਔਖਾ ਹੈਗਾ।
ਬਹੁਤਾ ਤਾਂ ਦੇਖ ਭਾਈ ਆਪਾਂ ਤੋਂ ਸਰਦਾ ਨਹੀਂਗਾ, ਫਿਰ ਤੂੰ ਦੱਸ ਦੇ ਹੁਣ ਆਪਾਂ ਕੀ ਦੇਣ ਲੈਣ ਕਰੀਏ।
ਸਾਰੀ ਉਮਰ ਵਰਤਣਾ ਭਾਈ ਕੁੜੀ ਦੇ ਸਹੁਰਿਆਂ ਨਾਲ, ਆਪਾਂ ਖਾਲੀ ਹੱਥ ਤੋਰਦੇ ਤਾਂ ਆਪਾਂ ਉਹੀ ਚੰਗੇ ਨਹੀਂ ਲੱਗਦੇ। ਨਾਲੇ ਕੁੜੀ ਨੂੰ ਨਾ ਮਿਹਣੇ ਵੱਜਿਆ ਕਰਨਗੇ ਵੀ ਦਾਜ ਦਹੇਜ ਨਹੀਂ ਲੈ ਕੇ ਆਈ। ਆਪਾਂ ਕਰਜ਼ਾ ਚੱਕ ਕੇ ਕੁੜੀ ਦਾ ਚੰਗਾ ਵਿਆਹ ਕਰਾਂਗੇ।
ਚੱਲ ਭਾਈ ਤੂੰ ਦੱਸ ਹੁਣ ਆਪਾਂ ਕਿਵੇਂ ਇਹ ਕੁਛ ਕਰੀਏ।
ਐਂ ਕਰਾਂਗੇ ਭਾਈ, ਮੇਨ ਮੇਨ ਘਰਦਿਆਂ ਦੀਆਂ ਤਾਂ ਆਪਾਂ ਸਾਂਪਾਂ ਕਰ ਦਿਆਂਗੇ, ਠੀਕ ਹੈ? ਕੱਪੜਾ ਲੀੜਾ ਦਾ ਚੰਗਾ ਤੁਸੀਂ ਬਣਾ ਹੀ ਲਿਆ ਹੋਊਗਾ, ਤੇ ਬਰਾਤ ਦੀ ਆਪਾਂ ਸੇਵਾ ਕਰ ਦਿਆਂਗੇ ਵੱਡਾ ਕੋਈ ਪੈਲਸ ਕਰਕੇ, ਠੀਕ ਹੈ? ਮੁੰਡੇ ਨੂੰ ਜਾਂ ਤਾਂ ਆਪਾਂ ਪੈਸੇ ਦੇ ਦਿਆਂਗੇ, ਨਹੀਂ ਕੋਈ ਵੱਡੀ ਗੱਡੀ ਦੇ ਦਿਆਂਗੇ।
ਬਾਕੀ ਜੇ ਹੁਣ ਨਹੀਂ ਸਰਦਾ, ਕੁੜੀਆਂ ਨੂੰ ਤਾਂ ਸਾਰੀ ਉਮਰ ਹੀ ਦੇਣਾ ਨਾ, ਜਦੋਂ ਸਰਦਾ ਹੋਇਆ ਆਪਣਾ ਉਦੋਂ ਦੇ ਦਾਂਗੇ।
ਤੂੰ ਨਾ ਕਦੇ ਮੇਰੇ ਵੱਲ ਦੀ ਗੱਲ ਕਰੀ, ਚੰਗਾ?
ਚੱਲ ਜਿਵੇਂ ਹੋਊਗਾ ਉਵੇਂ ਕਰ ਦਾਂਗੇ, ਹੁਣ ਤੁਸੀਂ ਨਾ ਲੜਨ ਬਹਿ ਜਿਓ।
ਚੱਲੀਏ ਫਿਰ ਘਰੇ, ਆਪਾਂ ਕਿਹੜਾ ਵਿਹਲੇ ਆਂਗੇ, ਬਥੇਰੇ ਕੰਮ ਪਏ ਆ ਕਰਨ ਵਾਲੇ।
ਬਾਈ ਥੋੜਾ ਜਿਹਾ ਟਾਈਮ ਹੋਰ ਬਹਿ ਜਾਂਦੇ।
ਉਹ ਭਾਈ ਬਥੇਰੇ ਕੰਮ ਪਏ ਆ ਕਰਨ ਵਾਲੇ, ਹੁਣ ਤਾਂ ਜਾਣਾ ਹੀ ਪਊਗਾ, ਬਥੇਰਾ ਚਿਰ ਹੋ ਗਿਆ ਬੈਠਿਆਂ ਨੂੰ।
ਉਹ ਫੁੱਫੜਾ, ਕੋਈ ਨਾਰਾਜ਼ਗੀ ਤਾਂ ਨਹੀਂ ਹੋ ਗਈ? ਇੰਨੀ ਛੇਤੀ ਭੱਜਿਆ ਜਾਂਦਾ, ਠੰਡੇ ਜਿਹੇ ਹੋਏ ਵਗ ਜੀ ਸ਼ਾਮ ਨੂੰ।
ਕੰਮ ਤਾਂ ਤੁਹਾਡੇ ਨਾਰਾਜ਼ਗੀ ਵਾਲੇ ਐ, ਪਰ ਨਾਰਾਜ਼ਗੀ ਕੋਈ ਨਹੀਂ।
ਲੈ ਫੁੱਫੜਾ, ਇਹੋ ਜਿਹਾ ਸੀ ਕੀ ਕਰਤਾ?
ਗੁਰੀ ਤੂੰ ਟੈਨਸ਼ਨ ਨਾ ਲੈ, ਇਹ ਉਹਦਾ ਨਹੀਂ ਛੱਡਦੇ ਜਵਾਈ ਭਾਈ ਵਾਲਾ।
ਲੈ ਉਹ ਪ੍ਰਾਹੁਣਾ ਕਾਹਦਾ ਜਿਹੜਾ ਰੁੱਸੇ ਹੀ ਨਾ।
ਚੰਗਾ ਭਾਬੀ, ਇਸ ਤੇ ਜਾਂਦੇ ਆ।
ਚੰਗਾ ਬਾਈ, ਸਤਿ ਸ੍ਰੀ
ਸਤਿ ਸ਼੍ਰੀ ਅਕਾਲ।
ਚੰਗਾ ਭਾਈ, ਛੇਤੀ ਗੇੜਾ ਮਾਰ ਲਿਆ ਕਰੋ।
ਕੋਈ ਨਹੀਂ, ਕੋਈ ਨਹੀਂ, ਮਾਰਾਂਗੇ।
ਹੋਰ ਵਿਆਹ ਦਾ ਕੰਮ ਹੈ, ਹੁਣ ਤੁਸੀਂ ਇਹ ਕਰੋਗੇ।
ਚੰਗਾ ਗੁਰੀ ਸ਼ੇਰਾ ਫਿਰ।
ਚੰਗਾ ਜੀ।
ਲੈ ਸੋਮਨ ਗਈ ਤੋਂ ਤਾਂ ਰੌਣਕ ਹੀ ਬਾਗੀ ਜਾਣੋਂ ਦੀ, ਘਰ ਸੁੰਨਾ ਸੁੰਨਾ ਪਿਆ ਹੈਗਾ, ਜਮੀਨ ਜੀ ਲੱਗਦਾ।
ਹੋਰ ਭੈਣੇ, ਧੀਆਂ ਨੇ ਤਾਂ ਆਪਦੇ ਘਰੇ ਜਾਣੀ ਹੁੰਦਾਗਾ। ਆਪਾਂ ਨਾ ਐ ਕਰਾਂਗੇ, ਸੁਮਨ ਦੇ ਨਾ ਸਹੁਰਿਆਂ ਨੂੰ ਫੋਨ ਕਰ ਦਨੇ ਵੀ 4 ਦਿਨ ਛੱਡ ਜਾਣਗੇ।
ਐਂ ਕਰਾਂਗੇ ਫਿਰ।
ਹੋਰ ਜੇ ਸੁਮਨ ਆ ਗਈ ਨਾ, 4 ਦਿਨ ਆਪਣਾ ਵੀ ਜੀ ਲੱਗ ਜੂਗਾ।
ਲੈ ਬਲਜੀਤ, ਭੂਆ ਆਉਂਦੀ ਹੈ।
ਬੜੀਆਂ ਦਰਾਣੀਆਂ ਜਠਾਣੀਆਂ ਅੱਜ ਤਾਂ ਸਲਾਹ ਨਾਲ ਬੈਠੀਆਂ ਨੇ।
ਹੋਰ ਠੀਕ ਆ ਭੂਆ ਜੀ?
ਸਤਿ ਸ੍ਰੀ ਅਕਾਲ ਭੂਆ ਜੀ।
ਹਾਂ, ਠੀਕ ਹੈ, ਠੀਕ। ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਅੱਜ ਤਾਂ ਬੜੀ ਸਲਾਹ ਨਾਲ ਬੈਠੀਆਂ ਦੀਆਂ।
ਅਸੀਂ ਤਾਂ ਭੂਆ ਜੀ ਐ ਸਲਾਹ ਕਰਦੇ ਤੇ ਆ, ਮੈਂ ਕਿਹਾ ਸੁਮਨ ਨੂੰ ਫੋਨ ਕਰ ਦਈਏ ਉਹਦੇ ਸਹੁਰਿਆਂ ਨੂੰ ਵੀ 4 ਦਿਨ ਛੱਡ ਜਾਣਗੇ, ਜਾਣ ਦੀ ਸਾਡਾ ਤਾਂ ਹੁਣ ਜੀ ਹੀ ਨੀ ਲੱਗਦਾ ਹੈਗਾ।
ਤੁਸੀਂ ਉਹ ਤੋਂ ਬੁਲਾ ਕੇ ਕੀ ਕਰਾਉਣਾ? ਉਹ ਆਪਦੇ ਘਰੇ ਰਹਿਣ ਦੇ, ਉਹ ਖੁਸ਼ ਹੈਗੀ ਆਪਦੇ ਘਰੇ ਰਹਿ ਕੇ।
ਬੇਬੇ, ਫੇਰ ਕੀ ਹੋ ਗਿਆ? ਨਵਾਂ ਨਵਾਂ ਵਿਆਹ ਹੋਇਆ, ਕਿਤੇ ਤਾਂ ਪੇਕੇ ਦੱਸ ਦੇਣਾ, ਕਿਤੇ ਸਹੁਰੇ, ਫੇਰ ਹੀ ਜਵਾਕ ਦਾ ਜੀ ਲੱਗਦਾ।
ਚੰਗਾ, ਬੁਲਾ ਲਓ ਫਿਰ, ਨਾ ਇਹ ਵੀਰਪਾਲ ਨੂੰ ਸੱਦ ਲਓ, ਨਾ ਇਹ 2 ਦਿਨ ਮੈਂ ਲਾ ਜੂੰ, ਮੇਰਾ ਜੀ ਲੱਗ ਜੂਗਾ, ਨਾ ਇਹ ਉਹ ਕੁੜੀਆਂ ਕੋਲ ਮੈਂ ਮਿਲ ਜੂੰਗੀ।
ਚੱਲ ਠੀਕ ਆ ਭੂਆ ਜੀ, ਆਪਾਂ ਬੁਲਾ ਲਾਨੇ ਵੀਰਪਾਲ ਨੂੰ। ਉਹਦਾ ਆ ਕੇ ਨਾ ਜੀ ਨਹੀਂ ਲੱਗਦਾ ਸੁਮਨ ਬਿਨਾਂ, ਨਾਲੇ ਸੁਮਨ ਨੂੰ ਮਿਲ ਜੂਗੀ।
ਫਿਰ ਕਰ ਦਿਓ ਫੋਨ।
ਚੱਲ ਠੀਕ ਆ, ਆਇਆ ਤੂੰ ਅੰਦਰ ਚੱਲ ਭੂਆ।
ਚਲੋ।
ਚੱਲ ਮੈਂ ਮੰਜੇ 'ਤੇ ਖੜਾ ਕਰਦਾ, ਫੇਰ ਮੈਂ ਕਰਦੀ ਆ ਫੋਨ।
ਚੰਗਾ ਭੈਣੇ।
ਓਹੋ, ਫੋਨ ਕਿਹਦਾ ਆ ਗਿਆ ਯਾਰ? ਹੈਲੋ, ਸਤਿ ਸ਼੍ਰੀ ਅਕਾਲ ਜੀ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ।
ਹੋਰ ਠੀਕ ਹੋ ਤੁਸੀਂ?
ਹਾਂ, ਠੀਕ ਠਾਕ, ਵਧੀਆ। ਆਪਣੇ ਠੀਕ ਨੇ ਸਾਰੇ?
ਹਾਂਜੀ, ਵਧੀਆ ਸਾਰੇ, ਤੁਸੀਂ ਦੱਸੋ ਜੀ।
ਪੁੱਤ, ਵੀਰਪਾਲ ਦੀ ਭੂਆ ਆਈ ਹੋਈ ਹੈਗੀ।
ਅੱਛਾ ਜੀ।
ਤੇ ਤੁਸੀਂ ਵੀ ਆ ਜਾਓ, ਮਿਲ ਜਾਓ, ਨਾਲ ਮੈਂ ਵੀਰਪਾਲ ਨੂੰ ਤੇ ਅਵਤਾਰ ਨੂੰ ਫੋਨ ਕਰਦੀ ਆ।
ਠੀਕ ਹੈ ਮੰਮੀ, ਆਇਆ ਨਾ, ਮੈਂ ਬਾਹਰੇ ਸੀਗਾ, ਬਸ ਮੈਂ ਘਰੇ ਜਾਣਾ ਥੋੜ੍ਹੇ ਟਾਈਮ ਤੱਕ।
ਹੋਰ ਪੁੱਤ, ਸਾਰੇ ਉਰੇ ਮਿਲ ਲਿਓ ਆਪ ਚ ਹੈ।
ਠੀਕ ਹੈ ਜੀ, ਕੋਈ ਨਹੀਂ, ਆ ਜਾਂਦਾ ਜੀ।
ਹਾਂ, ਜ਼ਰੂਰ ਆਇਓ, ਚੰਗਾ।
ਠੀਕ ਹੈ ਜੀ।
ਹਾਂ, ਚੰਗਾ ਬੇਟੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਉਹ ਸੁਮਨ ਨੂੰ ਫੋਨ ਹੀ ਕਰ ਦਿੰਦਾ ਮੈਂ ਯਾਰ ਵੀ ਤੂੰ ਤਿਆਰ ਹੋ ਜਾ, ਮੈਂ ਆਉਣਾ ਗਾ। ਫਿਰ ਮੇਰੇ ਜਾਂਦੇ ਨੂੰ ਤਿਆਰ ਹੋ ਜੂਗੀ। ਧੁੱਪ ਹੀ ਵਾਲੀ ਹੈ। ਹੈਲੋ, ਉਹ ਸੁਮਨ, ਮੈਂ ਤਾਂ ਐਂ ਕਹਿੰਦਾ ਸੀਗਾ ਤੇ ਹੁਣ ਮੰਮੀ ਦਾ ਫੋਨ ਆਇਆ ਸੀਗਾ ਵੀ ਤੁਸੀਂ ਆ ਜਾਓ, ਵੀ ਵੀਰਪਾਲ ਦੀ ਭੂਆ ਆਈ ਹੋਈ ਆ, ਵੀ ਨਾਲੇ ਮੈਂ ਅਵਤਾਰ ਹੋਰਾਂ ਨੂੰ ਫੋਨ ਲਾਉਂਦੀ ਹੈਗੀ। ਹਾਂ ਹਾਂ, ਵੀ ਆਪਾਂ ਜਾਣਾ ਗਾ, ਤੂੰ ਤਿਆਰ ਰਹੀਂ ਬਸ, ਮੈਂ ਆ ਗਿਆ, ਰਾਹ 'ਚ ਤੁਰਿਆ ਆਉਂਦਾ ਸੀਗਾ, ਆ ਗਿਆ ਬਸ, ਠੀਕ ਆ। ਓਹੋ। ਸੁਣ, ਮੈਂ ਤੈਨੂੰ ਐਂ ਕਿਹਾ ਸੀ ਵੀ ਤਿਆਰ ਹੋ ਗਿਆ, ਮੈਂ ਪੇਕੇ ਚੱਲਦੇ ਆਂ ਤੇਰੇ। ਤੂੰ ਆ ਕਿੱਧਰ ਕੰਮ ਕਰਨ ਲੱਗ ਗਈ ਤੂੰ?
ਮੇਰਾ ਥੋੜਾ ਜਿਹਾ ਕੰਮ ਰਹਿੰਦਾ ਸੀ, ਮੈਨੂੰ ਐ ਹੋ ਗਿਆ ਮੈਂ ਨਿਮੇੜਦਾ।
ਇਹ ਤਾਂ ਚੱਲ ਤੂੰ ਕਰ ਲਾ, ਮੈਨੂੰ ਐਂ ਦੱਸ ਤੇਰੇ ਪੇਕੇ ਖਾਤਰ ਕੀ ਲੈ ਕੇ ਆਣਾ ਖਾਣ ਪੀਣ ਨੂੰ?
ਬਸ ਕੁਛ ਨਹੀਂ ਲੈ ਕੇ ਜਾਣ ਦੀ ਲੋੜ ਹੈਗੀ।
ਲੈ ਫਿਰ ਵੀ ਕਿਹੜੀ ਚੀਜ਼ ਉਹਨਾਂ ਨੂੰ ਪਸੰਦ ਆ ਗਈ, ਮੈਂ ਉਹੀ ਲੈ ਜਾਊਂਗਾ। ਖਾਲੀ ਹੱਥ ਜਾਂਦਾ ਮੈਂ ਚੰਗਾ ਨਹੀਂ ਲੱਗਦਾ ਹੈਗਾ।
ਲੈ, ਪ੍ਰਾਹੁਣੇ ਕਿਹੜਾ ਕੁਛ ਲੈ ਕੇ ਜਾਂਦੇ ਹੁੰਦੇ ਨੇ?
ਆਪਾਂ ਰਿਵਾਜ ਬਣਾ ਦਾਂਗੇ। ਮੈਂ ਤੈਨੂੰ ਵਿਆਹ ਨੂੰ ਵੀ ਮਰੂਤੀ ਕਾਰ ਤੇ ਗਿਆ ਸੀਗਾ, ਛੱਡੇ ਵੀ ਫਿੱਟੜ ਤੇ ਖੜਾ ਕੇ ਲਿਆਇਆ ਸੀਗਾ, ਆ ਵੀ ਇੱਕ ਨਵਾਂ ਰਿਵਾਜ ਬਣ ਜਾਊਗਾ।
ਚਲੋ ਮਰਜ਼ੀ ਹੈ ਤੁਹਾਡੀ।
ਚੱਲ ਮਾਂਜ ਲੈ ਹੁਣ ਭਾਂਡੇ, ਤੂੰ ਛੇਤੀ ਕਰ ਫਿਰ।
ਭਾਂਡੇ ਤਾਂ ਬਸ ਮੇਰੇ ਮਾਂਜੇ ਗਏ, ਬਸ ਮੇਰੀ ਜੁੱਤੀ ਰਹਿੰਦੀ, ਮੇਰੇ ਚੱਪਲ ਪਾਈ ਹੋਈ ਹੈ, ਮੈਂ ਜੁੱਤੀ ਪਾ ਕੇ ਆਵਾਂ।
ਚੱਲ ਫਿਰ ਪਾਇਆ ਜਲਦੀ।
ਬਾਹਰੇ ਖੜਾ ਮੈਂ।
ਤੁਸੀਂ ਕਿਵੇਂ ਹਜੇ ਸੁੱਤੀ ਪਏ ਹੋ?
ਉਹ ਪੈਣ ਤਾਂ ਦੇ ਦਿਆ ਕਰ ਯਾਰ, ਆਰਾਮ ਨਾਲ ਪੈਣ ਵੀ ਨਹੀਂ ਦਿੰਦੀ। ਕੀ ਹੋ ਗਿਆ ਤੈਨੂੰ ਹੁਣ?
ਕੀ ਹੋਣਾ ਸੀਗਾ, ਮੇਰੇ ਪੇਕੇ ਜਾਣਾਗਾ, ਖੜੇ ਹੋ ਜਾਓ, ਤਿਆਰ ਹੋ ਜਾਓ।
ਤੂੰ ਜਾਣ ਕੇ ਐ ਸਲਾਹ ਬਣਾ ਲਈ, ਮੈਨੂੰ ਤਾਂ ਐ ਲੱਗਦਾ ਤੇਰੀਆਂ ਭਰਜਾਈਆਂ ਦਾ ਫੋਨ ਆਇਆ ਹੋਣਾ।
ਹਾਂ ਹਾਂ, ਆਇਆ ਸੀ ਜੀ ਵੱਡੀ ਭਾਬੀ ਦਾ ਫੋਨ। ਉਹ ਕਹਿੰਦੀ ਭੂਆ ਆਈ ਹੋਈ ਹੈਗੀ, ਵੀ ਸੁਮਨ ਨੂੰ ਵੀ ਫੋਨ ਕੀਤਾ ਹੈ, ਵੀ ਸੁਮਨ ਵੀ ਆਉਣ ਵਾਲੀ ਹੈ, ਵੀ ਤੁਸੀਂ ਵੀ ਆਇਓ, ਵੀ ਸਾਰੇ ਇਕੱਠੇ ਹੋ ਜਾਓਗੇ।
ਹਾਂ ਹਾਂ, ਉਹਨਾਂ ਨੂੰ ਤਾਂ ਪਹਿਲਾਂ ਫੋਨ ਕਰਤਾ ਵੀ ਤੁਸੀਂ ਆ ਜਾਓ, ਆਪਾਂ ਨੂੰ ਬਾਅਦ ਚ ਕਿਹਾਗਾ। ਹੁਣ ਤਾਂ ਨਵੀਆਂ ਰਿਸ਼ਤੇਦਾਰੀਆਂ ਯਾਦ ਰਹਿਣਗੀਆਂ, ਮੈਂ ਨਹੀਂ ਜਾਣਾ।
ਐਵੇਂ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਠੀਕ ਹੈ? ਸੋਡੀ ਵੀ ਉਹ ਧੀ ਲੱਗਦੀ ਹੈ।
ਲੈ ਹੁਣ ਤੂੰ ਐਂ ਕਰਨ ਲੱਗ ਜਾ, ਉਹਨਾਂ ਨੂੰ ਪਹਿਲਾਂ ਨਹੀਂ ਦਿਖਦਾ ਸੀ ਵੀ ਮੈਨੂੰ ਫੋਨ ਕਰ ਦਿੰਦੇ?
ਤੁਸੀਂ ਐਂ ਕਿਉਂ ਕਰਦੇ ਹੁੰਨੇ ਹੋ ਜੀ? ਮੈਂ ਹੀ ਕਿਹਾ ਸੀ ਉਹਨਾਂ ਨੂੰ ਵੀ ਜੇ ਸੁਮਨ ਆ ਗਈ ਨਾ, ਸਾਨੂੰ ਵੀ ਫੋਨ ਕਰ ਦਿਓ, ਅਸੀਂ ਵੀ ਆ ਜਾਂਗੇ।
ਚੱਲ ਮੈਂ ਹੁਣ ਨਾ ਤਿਆਰ ਯਾਰ ਫਿਰ।
ਜੇ ਤੁਸੀਂ ਹੋ ਜਾਓ ਤਿਆਰ, ਤੁਸੀਂ ਬਾਹਲਾ ਟਾਈਮ ਲਾਉਣੇ ਹੋ ਤਿਆਰ ਹੋਣ ਤੇ, ਮੈਂ ਤਾਂ ਤਿਆਰ ਹੀ ਆਂਗੀ।
ਨਾ ਨਾ, ਹੁਣ ਨਾ ਟਾਈਮ ਨਾਲ ਹੀ ਹੋ ਜਾਊਂਗਾ।
ਹੋ ਜਾਓ,
ਚਾਹ ਬਣਾ ਦੀ ਮੈਨੂੰ ਯਾਰ।
ਬਣਾ ਦੂੰਗੀ।
ਭੂਆ ਜੀ, ਮੈਂ ਕਰਤਾ ਸੀ ਫੋਨ, ਦੋਨਾਂ ਪਾਸੇ ਹੀ ਕਰਤਾ, ਤੇ ਕਹਿੰਦੇ ਅਸੀਂ ਆਉਨੇ ਆਗੇ, ਮੈਨੂੰ ਲੱਗਦਾ ਆਉਂਦੇ ਹੀ ਹੋਣਗੇ। ਹੁਣ ਦੇਖ ਲਾ ਐ ਵੀ ਜੇ ਕੁੜੀਆਂ ਵਿਆਹੀਆਂ ਵੀ ਜਾਂਦੀਆਂ ਨੇ, ਰੌਣਕ ਤਾਂ ਕੁੜੀਆਂ ਨਾਲ ਹੀ ਹੁੰਦੀ ਹੈ, ਹੈਨਾ? ਚਾਹੇ ਕਿੰਨੇ ਨੂੰਹਾਂ ਆ ਜਾਣ ਘਰੇ, ਕਿਵੇਂ ਮਰਜ਼ੀ ਹੋਵੇ, ਪਰ ਕੁੜੀਆਂ ਬਿਨਾਂ ਘਰ ਜਾਣ ਦੀ ਸੋਹਣਾ ਨਹੀਂ ਲੱਗਦਾ।
ਕੁੜੀਆਂ ਨਾਲ ਹੀ ਰੌਣਕ ਹੁੰਦੀ ਨਾ, ਇਹ ਕੁੜੀਆਂ ਨੂੰ ਲੋਕ ਮਾੜੀਆਂ ਸਮਝਦੇ ਨੇ।
ਹਾਂ ਹੋਰ।
ਹੋਰ ਭੂਆ ਜੀ, ਕੁੜੀਆਂ ਬਿਨਾਂ ਤਾਂ ਨਾ ਚੁੱਲ੍ਹਾ ਵੀ ਨਹੀਂ ਸੁੱਚਾ ਹੁੰਦਾਗਾ। ਪਤਾ ਨਹੀਂ ਲੋਕ ਕੁੜੀਆਂ ਨੂੰ ਫੇਰ ਵੀ ਭਾਰ ਸਮਝਦੇ ਨੇਗੇ।
ਉਹ ਤਾਂ ਤੇਰੀ ਗੱਲ ਸਹੀ ਹੈ, ਕੁੜੀਆਂ ਨੂੰ ਬੋਝ ਸਮਝਦੇ ਨੇ ਲੋਕ। ਗੱਲ ਕਰ, ਆਪਾਂ ਨੂੰ ਐ ਸੁੱਖ ਹੋ ਗਿਆ, ਆਪਣੀ ਸੁਮਨ ਤਾਂ ਨੇੜੇ ਜੇ ਵਿਆਹੀ ਗਈ ਆ, 2 ਕਿਲੋਮੀਟਰ ਤਾਂ ਹੈਗਾ ਹੈਗਾ, 2 ਮਿੰਟਾਂ ਦਾ ਰਸਤਾ, ਮੈਨੂੰ ਲੱਗਦਾ ਆਉਂਦੀ ਹੋਣਗੇ ਉਹ ਤਾਂ।
ਨੇੜੇ ਦੀ ਸਕੀਰੀ, ਸਰ੍ਹਾਣੇ ਦੀ ਸੋਟੀ ਹੈ, ਇਹ ਸਾਕ ਤਾਂ ਬਾਹਲੇ ਹੀ ਚੰਗੇ ਹੁੰਦੇ ਨੇ।
ਹਾਂ ਭੂਆ ਜੀ, ਇਹ ਤਾਂ ਠੀਕ ਹੈ ਤੁਹਾਡੀ ਗੱਲ।
ਲੈ ਭੈਣੇ, ਆਪਾਂ ਤਾਂ ਗੱਲ ਹੀ ਕਰਦੇ ਸੀ, ਸੁਮਨ ਹੋਰੀ ਤਾਂ ਆ ਗਏ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਹੋਰ ਪੁੱਤ ਠੀਕ ਹੈ?
ਹਾਂਜੀ
ਲੈ ਬਹਿ ਜਾ।
ਸੁਮਨ ਪੁੱਤ ਠੀਕ ਠਾਕ ਆਏ? ਨਾਲੇ ਇਹ ਕਾਲੇ ਲਿਫਾਫੇ ਵਿੱਚ ਕੀ ਲੈ ਕੇ ਆਈ ਹੈ ਤੂੰ?
ਇਹ 'ਚ ਤਾਂ ਮੰਮੀ ਸੇਬ ਨੇਗੇ।
ਲੈ ਇਹਨਾਂ ਦੀ ਕੀ ਲੋੜ ਸੀ ਪੁੱਤ?
ਮੰਮੀ, ਅਸੀਂ ਪਹਿਲੀ ਵਾਰ ਆਏ ਸੀਗੇ, ਖਾਲੀ ਹੱਥਾਂ ਤੋਂ ਚੰਗੇ ਨਹੀਂ ਲੱਗਦੇ ਹੈਗੇ, ਤਾਂ ਕਰਕੇ ਲਿਆਏ ਸੀ।
ਆ ਲਓ ਚਾਚੀ। ਮੰਮੀ ਨਾਲੇ ਭੂਆ ਹੋਰੀ ਨਹੀਂ ਆਏ ਹੈਗੇ।
ਪੁੱਤ ਮੈਂ ਕਰਤਾ ਸੀ ਉਹਨਾਂ ਨੂੰ ਫੋਨ, ਆਉਂਦੇ ਹੀ ਹੋਣਗੇ। ਐਨੇ ਤੁਸੀਂ ਚਾਹ ਪਾਣੀ ਪੀ ਲਿਓ, ਤੁਹਾਨੂੰ ਬਣਾ ਦਿੰਦੇ ਚਾਹ ਪਾਣੀ।
ਜਾ ਖੜੀ ਹੋ, ਚਾਹ ਪਾਣੀ ਬਣਾ ਸੋਨੂੰ ਹੋਰਾਂ ਨੂੰ।
ਹਾਲੇ ਕੀ ਹੋਇਆ ਭੂਆ ਜੀ ਚਾਹ ਪਾਣੀ ਨੂੰ? ਭੂਆ ਹੋਰਾਂ ਨੂੰ ਆ ਜਾਣ ਦੋ, ਆਪਾਂ ਇਕੱਠੇ ਬਹਿ ਕੇ ਚਾਹ ਪੀ ਲਾਂਗੇ, ਨਾਲੇ ਗੱਲਾਂ ਕਰ ਲਾਂਗੇ।
ਕੋਈ ਨਾ ਪੁੱਤ, ਉਹਨਾਂ ਨੂੰ ਹੁਣੀ ਫੋਨ ਕੀਤਾ ਹੈਗਾ, ਹਜੇ ਉਹਨਾਂ ਨੂੰ ਟਾਈਮ ਲੱਗ ਸਕਦਾ ਆਉਂਦਿਆਂ ਨੂੰ। ਐਨੇ ਤੁਸੀਂ ਚਾਹ ਪੀ ਲਓ, ਫਿਰ ਉਹਨਾਂ ਨੂੰ ਬਣਾ ਦਾਂਗੇ।
ਚਾਹ ਬਣਾਈ ਜਾਂਦੀ ਮੰਮੀ?
ਹਾਂ ਪੁੱਤ।
ਇਹਦੇ ਵਿੱਚ ਨਾ ਸਾਰੇ ਪਕੌੜੇ ਪਕੂੜੇ ਨੇ, ਨਾਲੇ ਮੈਂ ਸਮੋਸੇ ਸਮਾਸੇ ਲਿਆਂਦੇ ਨੇਗੇ।
ਠੀਕ ਹੈ ਪੁੱਤ, ਧਰ ਦੇ, ਕੋਈ ਨਾ।
ਚੱਲ ਮੈਂ ਮਿਲਿਆ ਅੰਮ੍ਰਿਤ ਹੋਰਾਂ ਨੂੰ ਫਿਰ। ਤੇ ਭੂਆ ਹੋਰੇ ਕਦੋਂ ਆਉਣਗੇ?
ਚੰਗਾ ਪੁੱਤ, ਇੰਨੇ ਮੈਂ ਚਾਹ ਬਣਾ। ਮੈਨੂੰ ਲੱਗਦਾ ਆਉਂਦੀ ਹੋਣਗੇ ਪੁੱਤ।
ਚੱਲ ਫਿਰ ਮੈਂ ਜਾ ਆਵਾਂ ਕਿਰਾਂ।
ਠੀਕ।
ਕੋਈ ਨਹੀਂ ਪੁੱਤ, ਪੀ ਲਓ ਚਾਹ ਪਾਣੀ ਤੁਸੀਂ, ਉਹਨਾਂ ਨੂੰ ਆਇਆਂ ਨੂੰ ਹੋਰ ਕਰ ਦਾਂਗੇ। ਹੋਰ ਤੈਨੂੰ ਕੋਈ ਉਸ ਉੱਥੇ ਕੋਈ ਘੂਰਦਾ ਕਪਦਾ ਤਾਂ ਨਹੀਂ, ਤੈਨੂੰ ਕੋਈ ਲੜਦਾ ਤਾਂ ਨਹੀਂ?
ਨਹੀਂ ਨਹੀਂ ਭੂਆ ਜੀ, ਮੈਨੂੰ ਕੋਈ ਕੁਛ ਨਹੀਂ ਕਹਿੰਦਾ, ਮੈਂ ਬਹੁਤ ਖੁਸ਼ ਹਾਂ ਉੱਥੇ।
ਵੇ ਤੂੰ ਚੁੱਪ ਕਰਿਆ ਜਾ ਬੈਠਾ ਹੈ, ਕਿਤੇ ਸਾਡੀ ਕੁੜੀ ਸੋਨੂੰ ਤਾਂ ਨਹੀਂ ਤੰਗ ਕਰਦੀ?
ਨਾ ਨਾ ਭੂਆ, ਇਹ ਤਾਂ ਜਮੀ ਨਹੀਂ ਤੰਗ ਕਰਦੀ ਹੈਗੀ ਸਾਨੂੰ, ਇਹ ਤਾਂ ਸਾਰਾ ਕੰਮ ਧੰਦਾ ਆਪ ਕਰਦੀ ਹੈਗੀ। ਜਦੋਂ ਮੰਮੀ ਨੇ ਫੋਨ ਲਾਇਆ ਸੀਗਾ ਮੈਨੂੰ ਵੀ ਤੁਸੀਂ ਆ ਜਾਓ, ਮੈਂ ਤੈਨੂੰ ਫੋਨ ਲਾ ਕੇ ਕਿਹਾ, ਮੈਂ ਤੂੰ ਤਿਆਰ ਹੋ ਜਾ, ਮੈਂ ਆਉਣਾਗਾ। ਤਿਆਰ ਹੋ ਕੇ ਵੀ ਕੰਮ ਕਰਨ ਲੱਗ ਗਈ।
ਸਾਡੀ ਕੁੜੀ ਬਥੇਰੀ ਸਿਆਣੀ ਐ, ਕੰਮ ਧੰਦੇ 'ਚ ਨਹੀਂ ਸੋਨੂੰ ਆਉਣ ਦਿੰਦੀ, ਨਾ ਕੁਹਾਵੇ ਥੋਥੋਂ।
ਧੀ ਕਿਹਦੀ ਐ, ਐਂ ਦੱਸ, ਬਥੇਰੀ ਸਾਰੀਆਂ ਸਿੱਖਤਾਂ ਦੇ ਦੇ ਕੇ ਤੋਰੀ ਐ।
ਵਾਹ ਬਾਈ ਵਾਹ, ਪ੍ਰਾਹੁਣੇ ਆਏ ਨੇ। ਅੱਛਾ ਬਾਈ, ਹੋਰ ਕੀ ਹਾਲ ਨੇ?
ਵੀਰੇ ਕਿੱਥੇ ਚਲੇ ਗਏ ਸੀ ਵੀਰੇ ਤੁਸੀਂ?
ਅੱਛਾ ਭੈਣੇ।
ਸਾਨੂੰ ਇੰਨਾ ਟਾਈਮ ਹੋ ਗਿਆ ਆਇਆਂ ਨੂੰ।
ਉਹ ਬਸ ਭੈਣੇ ਕੁਛ ਨਹੀਂ, ਮੈਂ ਸਮਾਨ ਸਮੂਨ ਲੈਣ ਗਿਆ ਸੀ ਤੁਹਾਡੇ ਵਾਸਤੇ ਹੀ। ਨਾਲੇ ਸਮੋਸੇ ਲਿਆਂਦੇ, ਨਾਲੇ ਪਕੌੜੇ ਲਿਆਂਦੇ ਨੇ।
ਪੁੱਤ, ਉੱਥੇ ਨਾ ਸਮਾਨ ਪਾਇਆ ਪਿਆ, ਉਹ ਚੱਕ ਕੇ ਲਈ, ਨਾਲ ਮੇਚ ਲਿਆ। ਉਹ ਦੂਜਾ ਸਮਾਨ ਵੀ ਚੱਕ ਲਿਆ।
ਪੀ ਲਓ ਪੁੱਤ ਚਾਹ, ਠੰਡੀ ਹੋ ਜੂਗੀ।
ਤੂੰ ਨਾ ਘਰੇ ਮੇਰਾ ਲਹੂ ਪੀ ਰੱਖਿਆ ਸੀ ਵੀ ਛੇਤੀ ਚੱਲ ਛੇਤੀ ਚੱਲ, ਭੋਰਾ ਇੰਤਜ਼ਾਰ ਵੀ ਨਹੀਂ ਕੀਤਾ ਚਾਹ ਪਾਣੀ ਦਾ, ਉਹ ਬੈਠੇ ਪੀ ਜਾਂਦੇ ਆ। ਮੈਨੂੰ ਤਾਂ ਪਹਿਲਾਂ ਪਤਾ ਸੀ ਪੁਰਾਣੇ ਨੂੰ ਕੌਣ ਪੁੱਛਦਾ ਹੈ। ਦੇਖ ਕਿਵੇਂ ਨਵੇਂ ਪ੍ਰਾਹੁਣੇ ਦੇ ਚਾਰੇ ਪਾਸੇ ਬੈਠੇ ਹੈਗੇ।
ਕੋਈ ਗੱਲ ਨਾ, ਕਿੱਡੀ ਕੁ ਗੱਲ ਹੈਗੀ ਜੀ। ਉਹ ਖਬਰ ਕਿਦੋਂ ਕਦੇ ਆਏ ਨੇ, ਉਹਨਾਂ ਨੂੰ ਚਾਹ ਪਾਣੀ ਤਾਂ ਫਿਰ ਪੁੱਛਣੀ ਸੀਗਾ, ਤੁਸੀਂ ਤਾਂ ਐਵੇਂ ਬੋਲੀ ਜਾਂਦੇ ਹੋਗੇ।
ਜਿਹਨੇ ਵੇਟ ਕਰਨੀ ਹੈ ਨਾ, ਉਹ ਤਾਂ ਕਰ ਹੀ ਲੈਂਦਾ ਹੈਗਾ।
ਲੈ ਫੁੱਫੜ ਜੀ ਆ ਗਏ। ਸਤਿ ਸ਼੍ਰੀ ਅਕਾਲ ਫੁੱਫੜ।
ਅਸੀਂ ਕਾਲ।
ਹੋ ਠੀਕ ਹੋ?
ਹਾਂ, ਠੀਕ ਹੈ।
ਊਂ ਤਾਂ ਸਾਰੇ ਪਰਿਵਾਰ ਨੂੰ ਫੁੱਫੜ ਨਹੀਂ ਦਿਸਿਆ, ਆਹੀ ਮੁੰਡਾ ਜਿਹਨੂੰ ਫੁੱਫੜ ਦਿਸ ਗਿਆ।
ਲੈ, ਕਿਹੜੀਆਂ ਗੱਲਾਂ ਕਰਦਾ ਹੈ ਭਾਈ, ਧਿਆਨ ਹੀ ਧਿਆਨ ਹੈ। ਜੇ ਪ੍ਰਾਹੁਣੇ ਕੰਨੀ ਨਹੀਂ ਧਿਆਨ ਦੇਵਾਂਗੇ, ਹੋਰ ਕਿਹਦੇ ਕੰਨੀ ਦੇਵਾਂਗੇ?
ਹੋਰ ਫੁੱਫੜ ਜੀ, ਤੁਸੀਂ ਤਾਂ ਉਹੀ ਗੁੱਸਾ ਕਰੀ ਜਾਂਦੇ ਹੋ। ਮੈਂ ਅੱਜ ਸਪੈਸ਼ਲ ਪਨੀਰ ਵਾਲੇ ਪਕੌੜੇ ਲਿਆਂਦੇ ਨੇ ਤੁਹਾਡੇ ਖਾਤਰ, ਖਾ ਕੇ ਦੇਖੋ ਕਿਵੇਂ ਨੇ।
ਹਾਂ ਹਾਂ, ਜਦੋਂ ਮੈਂ ਪਹਿਲਾਂ ਆਉਂਦਾ ਹੁੰਦਾ ਸੀ, ਮੇਰੇ ਵਾਰ ਤਾਂ ਤੁਸੀਂ ਆਲੂਆਂ ਵਾਲੇ ਪਕੌੜੇ ਕੱਢਦੇ ਸੀ ਸੜੇ ਜੇ, ਹੁਣ ਨਵਾਂ ਪ੍ਰਾਹੁਣਾ ਆ ਗਿਆ, ਉਹਦੇ ਵਾਰੀ ਪਨੀਰ ਵਾਲੇ ਪਕੌੜੇ ਕੱਢ ਕੇ ਬਹਿ ਗਏ।
ਨਾ ਨਾ ਫੁੱਫੜ ਜੀ, ਇਹੋ ਜੀ ਕੋਈ ਗੱਲ ਨਹੀਂ। ਮੈਂ ਆਖਿਆ ਬਾ ਮੰਮੀ ਹੋਰੇ ਰਸੋਈ 'ਚ ਕੀ ਖਪਣਗੇ, ਮੈਂ ਤਾਂ ਕਰਕੇ ਬਾਹਰੋਂ ਲੈ ਆਇਆ ਪਨੀਰ ਵਾਲੇ ਪਕੌੜੇ।
ਚੁੱਪ ਕਰ ਗੁਰੀ, ਕਿਉਂ ਬਹਿਸ ਕੀਤੀ ਹੈਗੀ?
ਹੁਣ ਨਵਾਂ ਜਮਾਈ ਆ ਗਿਆ, ਹੁਣ ਤੂੰ ਬਾਹਲੇ ਨਖਰੇ ਜੇ ਨਾ ਕਰਿਆ ਕਰ।
ਲੈ, ਤੁਸੀਂ ਤਾਂ ਸਾਰੇ ਮੇਰੇ ਗਲ ਹੀ ਪੈ ਗਏ, ਮੈਂ ਕਿਹੜਾ ਇਸ ਘਰ ਦਾ ਪ੍ਰਾਹੁਣਾ ਨਹੀਂ ਰਿਹਾ?
ਫੁੱਫੜ ਜੀ, ਤੁਸੀਂ ਇਸ ਘਰ ਦੇ ਵੱਡੇ ਜਵਾਈ ਹੋ, ਤੁਹਾਡਾ ਹੱਕ ਬਣਦਾ ਗੁੱਸਾ ਕਰਦਾ, ਪਰ ਹੁਣ ਗੁੱਸਾ ਛੱਡ ਦਿਓ ਤੁਸੀਂ, ਚਾਹ ਚੱਕੋ ਤੁਸੀਂ।
ਚਲੋ ਇਹ ਗੱਲਾਂ ਤਾਂ ਛੱਡੋ, ਚਾਚੀ ਜਿਹੜਾ ਅੰਦਰ ਸਮਾਨ ਪਿਆ ਕਾਲੇ ਲਿਫਾਫੇ 'ਚ, ਉਹ ਕੌਣ ਲੈ ਕੇ ਆਇਆ?
ਉਹ ਤਾਂ ਪੁੱਤ ਅੰਬਰਤ ਲੈ ਕੇ ਆਇਆਗਾ ਸੇਬ।
ਤੂੰ ਤਾਂ ਪ੍ਰਾਹੁਣਾ ਹੈਗਾ, ਤੂੰ ਕਿਉਂ ਲਿਆਇਆ ਸਿਓ?
ਕੁਝ ਨਹੀਂ ਹੁੰਦਾ ਭੂਆ, ਮੈਂ ਵੀ ਤੁਹਾਡਾ ਪੁੱਤ ਆਂਗਾ।
ਭਾਜੀ, ਅਸੀਂ ਨਾ ਇੱਕ ਤੁਹਾਡੇ ਖਾਤਰ ਪੈਂਟ ਸ਼ਰਟ ਲਿਆਂਦੀ ਸੀ, ਤੁਸੀਂ ਉਹ ਪਾ ਕੇ ਦੇਖਿਓ, ਜੇ ਨਾ ਸੈੱਟ ਆਈ ਫਿਰ ਆਪਾਂ ਬਦਲ ਕੇ ਹੋਰ ਲਿਆਵਾਂਗੇ।
ਚੱਲ ਚੰਗਾ ਵੀਰਪਾਲ, ਮੇਰੇ ਤਾਂ ਕੰਮ ਯਾਦ ਆ ਗਿਆ।
ਇਹੋ ਜਿਹਾ ਕਿਹੋ ਜਿਹਾ ਕੰਮ ਹੈ ਜੀ ਤੁਹਾਨੂੰ? ਆਇਆਂ ਨੂੰ ਤਾਂ ਹਜੇ 2 ਮਿੰਟ ਹੋਏ ਨੇ, ਹੁਣੀ ਤੁਸੀਂ ਕਹਿੰਦੇ ਮੈਂ ਜਾਣਾ।
ਨਹੀਂ ਨਹੀਂ, ਮੈਨੂੰ ਤਾਂ ਕੰਮ ਹੈਗਾ, ਨਾਲੇ ਮੇਰੇ ਵਾਸਤੇ ਕਿਹਦੇ ਕੋਲ ਟਾਈਮ ਹੈ ਗੱਲਾਂ ਕਰਨ ਨੂੰ? ਸਾਰਿਆਂ ਨੂੰ ਨਵਾਂ ਪ੍ਰਾਹੁਣਾ ਹੀ ਚੰਗਾ ਲੱਗਦਾ ਹੈਗਾ।
ਨਹੀਂ ਨਹੀਂ, ਬੈਠ ਤੂੰ, ਆਪਾਂ ਬੈਠ ਕੇ ਗੱਲ ਕਰਾਂਗੇ ਨਿਚਿੱਤਪਣੇ 'ਚ। ਹਜੇ ਤੂੰ ਬੈਠ, ਤੂੰ ਸਿਆਣੇ ਘਰ 'ਚ ਹੈ, ਇਹ ਨਿਆਣਾ ਫੇਰ ਵੀ ਤੂੰ ਸਿਆਣੀਆਂ ਗੱਲਾਂ ਕਰੇਗਾ।
ਵੀਰਪਾਲ, ਤੂੰ ਜਾਣਾ ਤਾਂ ਚੱਲ, ਨਹੀਂ ਮੈਂ ਜਾਣਾ ਹੈਗਾ ਫਿਰ।
ਚੱਲ ਅਵਤਾਰ, ਆਏ ਤੈਨੂੰ ਗੱਲ ਦੱਸਾਂ। ਤੇਰੇ ਵਾਸਤੇ ਇਹ ਗੱਲ ਚੰਗੀ ਨਹੀਂ ਹੈਗੀ।
ਭੂਆ, ਮੇਰੀ ਗੱਲ ਸੁਣ ਲਓ, ਮੈਨੂੰ ਪੁੱਛਦਾ ਕੋਈ? ਮੇਰੀ ਇੰਨੀ ਬੇਕਦਰੀ ਕਰ ਰੱਖੀ ਹੈ, ਉਹਨਾਂ ਵਾਸਤੇ ਨਵਾਂ ਪ੍ਰਾਹੁਣਾ ਬਾਹਲਾ ਚੰਗਾ ਹੋ ਗਿਆ, ਮੇਰੇ ਵੱਲ ਤਾਂ ਕੋਈ ਧਿਆਨ ਹੀ ਨਹੀਂ ਦਿੰਦਾ, ਮੇਰੀ ਤਾਂ ਜਮੀ ਇੱਜ਼ਤ ਨਹੀਂ ਹੈਗੀ।
ਮੈਨੂੰ ਐਂ ਦੱਸ ਪਹਿਲਾਂ, ਸਮਨ ਤੇਰੀ ਧੀ ਹੈਗੀ ਹੈ ਕਿ ਨਹੀਂ ਹੈਗੀ?
ਹਾਂ ਭੂਆ, ਸੁਮਨ ਤਾਂ ਮੇਰੀ ਧੀ ਹੈ, ਉਹਦਾ ਤਾਂ ਮੈਨੂੰ ਭੋਰਾ ਗੁੱਸਾ ਨਹੀਂ।
ਨਾ ਇੰਨੇ ਚਾਅ ਨਾਲ ਉਹ ਪੇਕੀ ਆਈ ਹੈ, ਜਦੋਂ ਤੂੰ ਰੁੱਸ ਕੇ ਜਾਵੇਂਗਾ ਭਲਾ ਉਹ ਕੀ ਸੋਚੂਗੀ? ਨਾਲੇ ਅੰਮ੍ਰਿਤ ਕੀ ਸੋਚੂਗਾ ਤੇਰੇ ਬਾਰੇ? ਹੈਂ, ਤੈਨੂੰ ਕਿੰਨੇ ਸਾਲ ਹੋ ਗਏ ਵਿਆਹੇ ਨੂੰ, ਤੂੰ ਜਮਾਈ ਨਹੀਂ ਰਿਹਾ, ਤੂੰ ਤਾਂ ਪੁੱਤ ਬਣ ਗਿਆ ਘਰ ਦਾ। ਤੈਨੂੰ ਤਾਂ ਸਮਾਂ ਅੱਗੇ ਹੋ ਕੇ ਨਾ ਨਵੇਂ ਪ੍ਰਾਹੁਣੇ ਨੂੰ ਪੁੱਛਣਾ ਚਾਹੀਦਾ।
ਤੂੰ ਸਹੀ ਕਹਿਨੀ ਹੈ ਭੂਆ, ਮੇਰੇ ਤੋਂ ਗਲਤੀ ਹੋ ਗਈ।
ਤੇਰੇ ਨਾਲ ਤਾਂ ਹਜੇ ਤੱਕ ਕੋਈ ਫਰਕ ਨਹੀਂ ਰੱਖਦਾ ਹੈ। ਨਵਾਂ ਜਮਾਈ ਕਿਤੇ ਪੁੱਤ ਨਾ ਬਣ ਜੇ, ਤੂੰ ਜਮਾਈ ਦਾ ਜਮਾਈ ਰਹਿ ਜੇ।
ਨਹੀਂ ਭੂਆ, ਵੱਡਾ ਪੁੱਤ ਤਾਂ ਮੈਂ ਹੀ ਐ, ਮੈਂ ਹੀ ਰਹੂੰਗਾ।
ਫਿਰ ਆ ਜਾ, ਫਿਰ ਆਪਾਂ ਚਾਹ ਪਾਣੀ ਪੀਏ।
ਲੈ ਵੀ ਨਵਾਂ ਪ੍ਰਾਹੁਣਿਆ, ਤੂੰ ਸਾਡੇ ਘਰੇ ਆਈ, ਸਾਨੂੰ ਵੀ ਸੇਵਾ ਕਰਨ ਦਾ ਮੌਕਾ ਦੇ।
ਮੈਂ ਨਹੀਂ ਕਰਾਉਣੀ ਫੁੱਫੜਾ ਸੇਵਾ, ਤੁਸੀਂ ਵੀ ਆਪਣੇ ਪੁੱਤ ਨੂੰ ਸੇਵਾ ਕਰਨ ਦਾ ਮੌਕਾ ਦਿਓ।
ਇਹੋ ਜਿਹੇ ਜਵਾਈ ਤਾਂ ਘਰ ਘਰ ਹੋਣ।
ਚੱਲ ਫੁੱਫੜਾ, ਚੱਕ ਫਿਰ ਚਾਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਦੇਖ ਹੀ ਲਈ ਤੇ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ। ਕਮੈਂਟ 'ਚ ਨਾ ਨਾਂ ਲਿਖਿਆ ਕਰੋ ਸਾਰਿਆਂ ਦੇ, ਜਿੰਨੇ ਮੈਂਬਰ ਕੰਮ ਕਰਦੇ ਆ ਸਾਡੇ, ਵੀ ਸਾਨੂੰ ਪਤਾ ਲੱਗ ਜੇ ਵੀ ਕਿਹੜਾ ਵਧੀਆ ਕਰੀ ਜਾਂਦਾ। ਤੇ ਤੁਸੀਂ ਵਧੀਆ ਕਮੈਂਟ ਕਰਦੇ ਹੋ ਤੇ ਵਧੀਆ ਹੀ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਇਹ ਦੱਸਿਆ ਕਰੋ ਵੀ ਕਿਵੇਂ ਬਣੀ ਹੈਗੀ, ਵੀ ਕੀ ਵੀਡੀਓ 'ਚ ਕਮੀ ਹੈ, ਉਹ ਵੀ ਜ਼ਰੂਰ ਦੱਸਿਆ ਕਰੋ। ਜਿਨ੍ਹਾਂ ਨੇ ਸਾਨੂੰ ਵਧੀਆ ਕਮੈਂਟ ਕਰਿਆ, ਅਸੀਂ ਉਹਨਾਂ ਦੇ ਨਾਂ ਬੋਲ ਦਿਆਂਗੇ। ਗਗਨਦੀਪ ਸਿੱਧੂ, ਰੁਪਿੰਦਰਦੀਪ, ਰਾਜ ਮੈਂਬਰ, ਜੱਟ ਬੀਟ ਰਿਕਾਰਡ, ਗੁਰਜੀਤ ਜੋਗੇਵਾਲਾ, ਗੁਰਨੀਤ ਬਾਜਵਾ ਪਟਿਆਲਾ, ਰੇਖਾ ਬਰਨਾਲਾ, ਜਾਦਪ੍ਰੀਤ, ਅਮਰਜੀਤ USA, Jagtar Singh, Surinder Kaur, Satwinder Singh, Gurjeet Sran, Bittu Brar, Manjeet Kaur, Manpreet Sharma, Kiranjit Jhunir, Balwinder Singh, Yadvinder Singh. ਇਹਨਾਂ ਨੇ ਸਾਡੀ ਵੀਡੀਓ ਤੇ ਕਮੈਂਟ ਕਰੇ ਸੀ, ਅਸੀਂ ਉਹਨਾਂ ਦੇ ਨਾਂ ਬੋਲਿਆ। ਤੁਸੀਂ ਵੀ ਅੱਗੇ ਕਮੈਂਟ ਕਰਿਓ, ਤੁਹਾਡੇ ਨਾਂ ਵੀ ਲਾਜ਼ਮੀ ਬੋਲਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।